ਸਭ ਤੋਂ ਵੱਡਾ ਨੁਕਸਾਨ ਹੋਇਆ ਜਾਤ ਕਰਕੇ। ਜਾਤ ਕਾ ਗਰਬ ਨਾ ਕਰਿਓ ਕੋਈ, ਜਿਸ ਗੁਰਬਾਣੀ ਨੇ ਉੱਚੀ ਸਾਰੀ ਆਖਿਆ, ਉਹ ਅਸੀਂ ਮੰਨਿਆ ਹੀ ਨਹੀਂ। ਕਿਸੇ ਦੀ ਜਾਤ ਨੀਵੀਂ ਹੈ ਜੀ, ਉਹਦੇ ਨਾਲ ਨਫ਼ਰਤ, ਈਰਖਾ, ਦਵੈਸ਼, ਔਰ ਨੀਵੀਂ ਜਾਤ ਵਾਲਾ ਦੂਜੇ ਨੂੰ ਈਰਖਾ ਦੇ ਨਾਲ ਵੇਖਦਾ, ਦੂਜਾ ਪਹਿਲੇ ਨੂੰ ਵੇਖਦਾ। ਇਵੇਂ ਸਾਰਿਆਂ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ। ਦੋ ਹੀ ਪੰਕਤੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚੋਂ ਆਪ ਜੀ ਨਾਲ ਸਾਂਝ ਪਾਉਣੀ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਹਰ ਇੱਕ ਯੁੱਗ ਦੇ ਵਿੱਚ, ਇਹ ਤੁਸੀਂ ਧਿਆਨ ਨਾਲ ਵੇਖਿਓ, ਗਹੁ ਨਾਲ ਪੜ੍ਹਿਓ ਤੇ ਸੁਣਿਓ, ਆਖਦੇ ਜਾਤੀ ਦੈ ਕਿਆ ਹੱਥ ਸੱਚ ਪਰਖੀਐ। ਸਤਿਗੁਰੂ ਮਹਾਰਾਜ ਦੀ ਬਾਣੀ ਆਖਦੀ, ਵੀਰੋ, ਜਾਤ ਦੇ ਹੱਥ ਵਿੱਚ ਕੁਝ ਨਹੀਂ ਹੈ। ਕੋਈ ਕੰਮ ਵੀ ਜਾਤ ਕਰਕੇ ਨਹੀਂ ਕੀਤਾ ਜਾਂਦਾ। ਉਸ ਰੱਬ ਕਰਤੇ ਪੁਰਖ ਦੇ ਘਰ ਵਿੱਚ ਜਿੱਥੇ ਅਸੀਂ ਜਾਣਾ ਹੈ, ਜਿੱਧਰ ਨੂੰ ਸਾਡਾ ਮੁਖ ਹੈ, ਜਿੱਧਰ ਨੂੰ ਸਾਡਾ ਮੂੰਹ ਹੈ, ਉਸ ਘਰ ਦੇ ਵਿੱਚ ਕੋਈ ਫਰਕ ਨਹੀਂ ਕੀਤਾ ਜਾਂਦਾ। ਜਾਤੀ ਦੇ ਕਿਆ ਹੱਥ ਸੱਚ ਪਰਖੀਐ, ਉੱਥੇ ਸੱਚ ਰੂਪ ਸੌਦੇ ਨਾਮ ਦੀ ਗੱਲ ਹੋਣੀ ਹੈ, ਨਾ ਕਿ ਜਾਤ ਦੀ ਹੋਣੀ ਹੈ ਜਾਂ ਜਾਤ ਦੇ ਅਭਿਮਾਨ ਦੀ ਗੱਲ ਨਹੀਂ ਹੋਣੀ। ਕੋਈ ਇਹੋ ਜਿਹਾ ਨਹੀਂ ਹੈ। ਜਾਤੀ ਦਾ ਕਿਆ ਹੱਥ ਸੱਚ ਪਰਖੀਐ। ਸਭ ਤੋਂ ਵੱਡੀ ਉਦਾਹਰਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਆਖਦੇ, ਮੋਹਰਾ ਹੋਵੇ ਹੱਥ ਮਰੀਐ ਚੱਖੀਐ। ਇਹਦਾ ਕੀ ਅਰਥ ਹੋਇਆ? ਮੋਹਰਾ ਉਹ ਚੀਜ਼ ਹੈ ਜੋ ਜ਼ਹਿਰੀਲੀ ਹੈ, ਜਿਸ ਵਿੱਚ ਜ਼ਹਿਰ ਹੈ, ਹੱਥ ਵਿੱਚ ਪਕੜ ਲਿਆ। ਹੁਣ ਜਾਤ, ਕੋਈ ਵੀ ਕਿਸੇ ਜਾਤ ਦਾ ਨਾਮ ਹੋ ਸਕਦਾ ਹੈ। ਕੋਈ ਸੂਰਬੀਰ ਯੋਧੇ ਜਾਤ ਤੋਂ ਪਛਾਣੇ ਜਾਂਦੇ ਨੇ, ਉਹਨਾਂ ਦਾ ਪਤਾ ਲੱਗ ਜਾਂਦਾ ਹੈ। ਕੋਈ ਨਾਮ ਤੋਂ ਪਛਾਣੇ ਜਾਂਦੇ ਨੇ, ਕੋਈ ਧਰਮ ਤੋਂ ਪਛਾਣੇ ਜਾਂਦੇ ਨੇ। ਇਹ ਮਾੜੀਆਂ ਗੱਲਾਂ ਨਹੀਂ ਨੇ। ਕਿਸੇ ਦੀ ਜਾਤ ਕੋਈ ਹੋਵੇ, ਇਹ ਮਾੜੀ ਗੱਲ ਨਹੀਂ ਹੈ। ਆਖਦੇ ਮੋਹਰਾ ਹੋਵੇ, ਜਿਵੇਂ ਮੋਹਰਾ ਜ਼ਹਿਰੀਲਾ ਹੱਥ ਵਿੱਚ ਫੜਿਆ ਹੋਵੇ, ਉਹ ਕਿਸੇ ਵੀ ਜਾਤ ਦਾ ਮਨੁੱਖ ਉਹਦੇ ਹੱਥ ਵਿੱਚ ਹੈ ਨਾ, ਉਹਦਾ ਕੋਈ ਨੁਕਸਾਨ ਨਹੀਂ ਕਰਦਾ ਉਹ। ਪਰ ਉਹ ਮਰੇਗਾ ਮਨੁੱਖ ਉਸ ਵਕਤ ਜਦੋਂ ਉਸ ਮੋਹਰੇ ਨੂੰ ਖਾ ਲਏਗਾ, ਆਪਣੇ ਸਰੀਰ ਅੰਦਰ ਨਿਗਲ ਲਵੇਗਾ। ਸਤਿਗੁਰੂ ਮਹਾਰਾਜ ਕਹਿਣਾ ਕੀ ਚਾਹੁੰਦੇ ਨੇ? ਜਾਤ ਜੱਟ ਹੋਵੇ, ਮਜ਼੍ਹਬੀ ਸਿੰਘ ਹੋਵੇ, ਜਾਤ ਬ੍ਰਾਹਮਣ ਹੋਵੇ, ਜਾਤ ਝੀਅਰ ਹੋਵੇ, ਨਾਈ ਹੋਵੇ, ਆਖਦੇ ਇਹਦਾ ਕੋਈ ਨੁਕਸਾਨ ਨਹੀਂ ਹੈ। ਨੁਕਸਾਨ ਕਿਹੜੀ ਗੱਲ ਦਾ ਹੈ? ਜਦੋਂ ਅਸੀਂ ਇਸ ਜਾਤ ਤੇ ਅਭਿਮਾਨ ਕਰਦੇ ਹਾਂ। ਜਾਤ ਹੋਣਾ ਉਸ ਤਰ੍ਹਾਂ ਜਿਵੇਂ ਮੋਹਰਾ ਹੱਥ ਦੇ ਵਿੱਚ ਹੈ, ਤੇ ਜਾਤ ਦਾ ਅਭਿਮਾਨ ਇਸ ਤਰ੍ਹਾਂ ਜਿਵੇਂ ਮੋਹਰਾ ਖਾ ਲਿਆ। ਮੋਹਰਾ ਹੋਵੇ ਹੱਥ, ਹੱਥ 'ਚ ਨੁਕਸਾਨ ਨਹੀਂ ਹੈ, ਜਾਤ ਦਾ ਕੋਈ ਨੁਕਸਾਨ ਨਹੀਂ, ਉੱਚੀ ਨੀਵੀਂ ਹੋਣ ਦਾ ਕੋਈ ਨੁਕਸਾਨ ਨਹੀਂ, ਇਹ ਅਸੀਂ ਬਣਾਈਆਂ ਨੇ ਜਾਤਾਂ। ਮੋਹਰਾ ਹੋਵੇ ਹੱਥ, ਮੋਹਰਾ ਹੱਥ ਵਿੱਚ ਹੈ, ਕੋਈ ਨੁਕਸਾਨ ਨਹੀਂ, ਨਿਗਲ ਲਿਆ ਤੇ ਮੌਤ ਹੋ ਜਾਣੀ ਹੈ। ਮੋਹਰਾ ਹੋਵੇ ਹੱਥ ਮਰੀਐ ਚੱਖੀਐ। ਆਖਦੇ ਸੱਚੇ ਕੀ ਸਰਕਾਰ ਜੁਗ ਜੁਗ ਜਾਣੀਏ। ਹਰੇਕ ਯੁੱਗ ਵਿੱਚ ਇਸੇ ਤਰ੍ਹਾਂ ਵੀਰੋ ਨਿਆਂ ਹੁੰਦਾ ਆਇਆ ਹੈ। ਹਰੇਕ ਯੁੱਗ ਵਿੱਚ ਜਾਤ ਕਰਕੇ ਕਿਸੇ ਨੂੰ ਅੱਗੇ ਨਹੀਂ ਲਿਆਂਦਾ ਗਿਆ।
ਇਹ ਤੇ ਜ਼ਰੂਰ ਆਖਿਆ ਕਿ ਕੋਈ ਪਿੱਛੇ ਖਲੋਤਾ ਹੈ ਨਾ, ਉਹਨੂੰ ਗੁਰੂ ਸਾਹਿਬ ਕਿਰਪਾ ਕਰਕੇ ਅੱਗੇ ਲਿਆਉਂਦੇ। ਪਾਤਸ਼ਾਹ ਕਰੋਤ ਅਗਰਣੀ ਵਹਿ ਨਿਰਾਸੰ ਆਸ ਪੂਰਨ ਹੈ, ਇਹ ਤੇ ਲਿਖਿਆ ਕੋਈ ਤੈਨੂੰ ਜ਼ਮਾਨਾ ਪਿੱਛੇ ਸੁੱਟ ਦੇਵੇ ਤੇ ਗੁਰੂ ਦੀ ਕਿਰਪਾ ਇਦਾਂ ਹੁੰਦੀ ਹੈ ਕਿ ਤੈਨੂੰ ਆਵਾਜ਼ ਮਾਰ ਕੇ ਅੱਗੇ ਲਿਆਂਦਾ ਜਾ ਸਕਦਾ ਹੈ। ਤੂੰ ਨਿਰਾਸ਼ਾ ਬੈਠਾ ਹੈ, ਤੇਰੇ ਤੇ ਕਿਰਪਾ ਹੋ ਜੇ ਤੇ ਗੁਰੂ ਤੈਨੂੰ ਆਸ ਪੂਰਨ ਕਰ ਦੇਗਾ, ਤੇਰੀ ਹਰੇਕ ਆਸ ਪੂਰੀ ਕਰੇਗਾ। ਪਰ ਇਹ ਨਹੀਂ ਆਖਿਆ ਕੋਈ ਅਮੀਰ ਹੋਵੇ, ਜਾਤ ਦਾ ਅਭਿਮਾਨੀ ਹੋਵੇ ਤੇ ਗੁਰੂ ਸਾਹਿਬ ਨੂੰ ਆਵਾਜ਼ ਮਾਰਨ ਕਿ ਚੱਲ ਅੱਗੇ ਬਹਿ ਤੇ ਬਾਕੀ ਸਿੱਖ ਪਿੱਛੇ ਹੋ ਜਾਣ। ਨਹੀਂ, ਇਸ ਤਰ੍ਹਾਂ ਨਹੀਂ। ਸੱਚੇ ਕੀ ਸਰਕਾਰ ਜੁਗ ਜੁਗ ਜਾਣੀਏ, ਸੱਚੇ ਕਰਤੇ ਪੁਰਖ ਦਾ ਨਿਆਂ ਹਰੇਕ ਯੁੱਗ ਵਿੱਚ ਇਸੇ ਤਰ੍ਹਾਂ ਹੀ ਚੱਲਿਆ ਹੈ। ਜਾਤ ਨੂੰ ਨਹੀਂ ਅੱਗੇ ਆਉਣ ਦਿੱਤਾ। ਕਿਹਨੂੰ ਅੱਗੇ ਆਉਣ ਦਿੱਤਾ? ਨਾਮ ਰੂਪੀ ਸੌਦਾ ਜਿਹਦੇ ਕੋਲ ਹੈਗਾ। ਹੁਕਮ ਮੰਨੇ ਸਿਰਦਾਰ ਦਰ ਦੀ ਬਾਣੀ ਹੈ। ਜਿਹੜਾ ਉਹਦਾ ਹੁਕਮ ਮੰਨਦਾ ਹੈ, ਉਹੀ ਉਹਦੀ ਦਰਗਾਹ ਦੇ ਵਿੱਚ ਸਤਿਕਾਰਿਆ ਜਾਂਦਾ ਹੈ। ਜਾਤ ਕਰਕੇ ਵੀਰੋ ਲੜਾਈ ਝਗੜੇ, ਕਿਸੇ ਨਾਲ ਈਰਖਾ ਰੱਖਣੀ, ਕਿਸੇ ਨੂੰ ਨੀਵਾਂ, ਉਹਨੂੰ ਕੋਈ ਬੋਲ ਮੂੰਹ ਚੋਂ ਬੋਲ ਕੇ ਵਿਖਾਲਣਾ, ਇਹ ਗੁਰਮਤਿ 'ਚ ਨਹੀਂ ਜੇ ਆਉਂਦਾ। ਜਿਹੜਾ ਮਨੁੱਖ ਇਸ ਦੇ ਉਲਟ ਚੱਲਦਾ ਹੈ, ਜਾਤ ਮਜ਼ਹਬ ਕਰਕੇ ਕਿਸੇ ਨੂੰ ਨੀਵਾਂ ਵਿਖਾਉਂਦਾ ਹੈ, ਉਹ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਨਹੀਂ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਿੱਖ ਨਹੀਂ। ਉਹ ਨਾ ਹੋਵੇ ਅਸੀਂ ਜਪ ਤਪ ਕਰਦੇ ਰਹੀਏ, ਬਾਣੀ ਵੀ ਪੜ੍ਹਦੇ ਰਹੀਏ, ਬਾਣੀ ਨਾਲ ਜੁੜੇ ਰਹੀਏ, ਅੰਮ੍ਰਿਤ ਵੀ ਛਕਿਆ ਹੋਵੇ, ਪਰ ਇਸ ਇੱਕ ਗੱਲ ਕਰਕੇ ਅਸੀਂ ਗੁਰੂ ਤੋਂ ਬੇਮੁਖ ਹੋ ਜਾਈਏ, ਪਿੱਛੇ ਹੋ ਜਾਈਏ। ਗੁਰੂ ਸਾਹਿਬ ਨੇ ਸਾਨੂੰ ਮੂੰਹ ਨਹੀਂ ਲਾਉਣਾ। ਜਾਤ ਕਰਕੇ ਅਭਿਮਾਨ ਨਾ ਕਰੀਏ, ਹੰਕਾਰ ਨਾ ਕਰੀਏ, ਨਹੀਂ ਬਖਸ਼ੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।